ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਿਲਾ ਪੰਜਵਾਂ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾ ਪਾਕ। ਰਹਾਉ। ਹੇ ਪ੍ਰਭੂ, ਮੇਰੇ ਸੇਵਕ ਦੀ ਤੇਰੇ ਪਾਸ ਹੀ ਰਜੋਈ ਹੈ ਕਿ ਪ੍ਰਭੂ ਸਾਨੂੰ ਸੁਲਹੀ ਖਾਨ ਤੋਂ ਬਚਾ ਲੈ। ਇਹ ਚੜ੍ਹ ਕੇ ਆਏ ਸੀ ਪੰਜਵੇਂ ਪਾਤਸ਼ਾਹ ਦੇ ਸਮੇਂ। ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਦਾ ਜ਼ੁਲਮ ਭਰਿਆ ਹੱਥ ਸਾਡੇ ਉੱਤੇ ਕਿਤੇ ਨਹੀਂ ਅੱਪੜ ਸਕਦਾ ਜੇ ਪ੍ਰਭੂ ਤੁਸੀਂ ਕਿਰਪਾ ਕਰ ਦਿਓ। ਸੁਲਹੀ ਖਾਂ ਮਲੀਨ ਬੁੱਧੀ ਹੋ ਕੇ ਫਿਰ ਮਰ ਗਿਆ ਸੀ। ਰਹਾਉ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਹੇ ਭਾਈ, ਖਸਮ ਪ੍ਰਭੂ ਨੇ ਮੌਤ ਰੂਪ ਕੁਹਾੜਾ ਕੱਢ ਕੇ ਸੁਲਹੀ ਦਾ ਸਿਰ ਵੱਢ ਦਿੱਤਾ, ਜਿਸ ਕਰਕੇ ਉਹ ਖਿੰਨ ਵਿੱਚ ਹੀ ਸੁਆਹ ਦੀ ਢੇਰੀ ਹੋ ਗਿਆ। ਹੋਰਨਾਂ ਦਾ ਨੁਕਸਾਨ ਕਰਨਾ ਸੋਚਦਾ ਸੋਚਦਾ ਸੁਲਹੀ ਫਿਰ ਸੜ ਮਰਿਆ ਹੈ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਖ। ਕਉ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਹੇ ਭਾਈ, ਸਾਰਾ ਸਾਕ ਕੁਟੰਬ ਛੱਡ ਕੇ ਸੁਲਹੀ ਦੁਨੀਆ ਤੋਂ ਫਿਰ ਤੁਰ ਗਿਆ। ਤੇ ਨਾਨਕ ਆਖਦਾ, ਮੈਂ ਉਸ ਪ੍ਰਭੂ ਤੋਂ ਕੁਰਬਾਨ ਜਾਨਾ ਵਾਂ ਜਿਸ ਨੇ ਆਪਣੇ ਸੇਵਕ ਦੀ ਰਜਾ ਅਰਦਾਸ ਰਜੋਈ ਸੁਣ ਲਈ ਆ। ਬਿਲਾਵਲ ਮਹਿਲਾ ਪੰਜਵਾਂ। ਪੂਰੇ ਗੁਰ ਕੀ ਪੂਰੀ ਸੇਵ, ਆਪੇ ਆਪ ਵਰਤੈ ਸੁਆਮੀ, ਕਾਰਜ ਰਾਸ ਕੀਆ ਗੁਰਦੇਵ। ਰਹਾਉ। ਹੇ ਭਾਈ, ਪੂਰੇ ਗੁਰੂ ਦਾ ਆਸਰਾ ਜ਼ਿੰਦਗੀ ਨੂੰ ਕਾਮਯਾਬ ਬਣਾ ਦਿੰਦਾ ਹੈ। ਸ਼ਰਨ ਪਏ ਸਿੱਖ ਦਾ ਹਰੇਕ ਕੰਮ ਗੁਰੂ ਨੇ ਸਦਾ ਸਫਲ ਕੀਤਾ। ਮਾਲਕ ਪ੍ਰਭੂ ਹਰ ਥਾਂ ਆਪ ਹੀ ਮੌਜੂਦ ਹੋਇਆ। ਰਹਾਉ। ਆਦ ਮੱਧ ਪ੍ਰਭ ਅੰਤ ਸੁਆਮੀ, ਆਪਣਾ ਥਾਟ ਬਨਾਇਓ ਆਪ। ਆਪਣੇ ਸੇਵਕ ਕੀ ਆਪੇ ਰਾਖੈ, ਪ੍ਰਭ ਮੇਰੇ ਕੋ ਬੜ ਪ੍ਰਤਾਪ। ਹੇ ਭਾਈ, ਗੁਰੂ ਇਹ ਸ਼ਰਧਾ ਪੈਦਾ ਕਰਦਾ ਕਿ ਜਿਸ ਪ੍ਰਭੂ ਨੇ ਸਾਰੀ ਖੇਡ ਬਣਾਈ ਹੈ, ਪ੍ਰਭੂ ਆ ਮਾਲਕ ਆਪ ਹੀ ਸ਼ੁਰੂ 'ਚ ਹੀ ਸੀ, ਹੋਣਾ ਤੇ ਅਖੀਰ 'ਚ ਹੋਏਗਾ, ਤੇ ਆਪਣੇ ਸੇਵਕਾਂ ਦੀ ਉਹ ਆਪ ਇੱਜ਼ਤ ਰੱਖਦਾ ਹੈ। ਪਾਰ ਬ੍ਰਹਮ ਪਰਮੇਸ਼ੁਰ ਸਤਿਗੁਰ, ਵਸ ਕੀਨੇ ਜਿਨ ਸਗਲੇ ਜੰਤ। ਚਰਨ ਕਮਲ ਨਾਨਕ ਸ਼ਰਨਾਇ, RAM ਨਾਮ ਜਪ ਨਿਰਮਲ ਮੰਤ। ਜਿਸ ਪਰਮਾਤਮਾ ਨੇ ਸਾਰੇ ਜੀ ਜੰਤੂ ਆਪਣੇ ਵਸ ਵਿੱਚ ਰੱਖੇ ਨੇ, ਹੇ ਨਾਨਕ, ਉਸ ਦੇ ਸੋਹਣੇ ਚਰਨਾਂ ਦੀ ਸ਼ਰਨ ਫਿਰ ਪਏ ਰਹਿਣਾ ਚਾਹੀਦਾ ਹੈ। ਬਿਲਾਵਲ ਮਹਿਲਾ ਪੰਜਵਾਂ। ਤਾਪ ਪਾਪ ਤੇ ਰਾਖੇ ਆਪ, ਸ਼ੀਤਲ ਪਏ ਗੁਰ ਚਰਨੀ ਲਾਗੇ। RAM ਨਾਮ ਹਿਰਦੈ ਮਹਿ ਜਾਪ। ਰਹਾਉ। ਹੇ ਭਾਈ, ਪਰਮਾਤਮਾ ਆਪ ਉਹਨਾਂ ਮਨੁੱਖਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਲੈਂਦਾ। ਜਿਹੜੇ ਸਤਿਗੁਰੂ ਦੀ ਚਰਨੀ ਲੱਗਦੇ ਨੇ, ਉਹਨਾਂ ਦੇ ਹਿਰਦੇ ਠੰਡੇ ਠਾਰ ਹੋ ਜਾਂਦੇ ਨੇ, ਜੋ ਨਾਮ ਜਪਦੇ ਨੇ। ਰਹਾਉ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪ੍ਰਤਾਪ। ਦੁਖ ਬਿਨਸੇ ਸੁਖ ਆਨੰਦ ਪ੍ਰਵੇਸ਼ਾ, ਤ੍ਰਿਸ਼ਨ ਬੁਝੀ ਮਨ ਤਨ ਸਚ ਧਰਾਪ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਜਪਦੇ ਨੇ, ਪ੍ਰਭੂ ਨੇ ਸਦਾ ਮਿਹਰ ਕਰਕੇ ਆਪਣੇ ਹੱਥ ਉਹਨਾਂ ਦੇ ਸਿਰ ਉੱਤੇ ਰੱਖ ਦਿੱਤੇ ਨੇ। ਦੁੱਖ ਮੁੱਕ ਗਏ ਨੇ, ਸੁੱਖ ਹਿਰਦੇ 'ਚ ਵਸ ਗਿਆ, ਤ੍ਰਿਸ਼ਨਾ ਉਹਨਾਂ ਦੀ ਮੁੱਕ ਗਈ ਹੈ। ਅਨਾਥ ਕੋ ਨਾਥ ਸ਼ਰਨ ਸਮਰੱਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ। ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ। ਹੇ ਨਾਨਕ, ਪਰਮਾਤਮਾ ਨਿਖਸਿਆਂ ਖਸਮਿਆਂ ਦਾ ਖਸਮ ਹੈ, ਸ਼ਰਨ ਆਏ ਦੀ ਸਹਾਇਤਾ ਕਰਨ ਯੋਗ ਹੈ, ਸਾਰੀ ਸ੍ਰਿਸ਼ਟੀ ਦਾ ਮਾਂ ਪਿਓ ਹੈ ਮਾਲਕ ਪ੍ਰਭੂ, ਭਗਤੀ ਨੂੰ ਪਿਆਰ ਕਰਨ ਵਾਲਾ, ਸਾਰੇ ਡਰ ਦੁੱਖ ਦੂਰ ਕਰਨ ਵਾਲਾ। ਇਸ ਲਈ ਭਾਈ ਸਦਾ ਉਸ ਦਾ ਨਾਮ ਜਪਿਆ ਕਰ। ਬਿਲਾਵਲ ਮਹਿਲਾ ਪੰਜਵਾਂ। ਜਿਸ ਤੇ ਉਪਜਿਆ ਤਿਸੈ ਪਛਾਨ, ਪਾਰ ਬ੍ਰਹਮ ਪਰਮੇਸ਼ਰ ਧਿਆਇਆ, ਕੁਸ਼ਲ ਖੋਮ ਖੇਮ ਹੋਏ ਕਲਿਆਣ। ਰਹਾਉ। ਹੇ ਭਾਈ, ਜਿਸ ਪਰਮਾਤਮਾ ਤੋਂ ਤੂੰ ਪੈਦਾ ਹੋਇਆ, ਉਸ ਨਾਲ ਸਦਾ ਸਾਂਝ ਪਾਈ ਰੱਖ। ਜਿਸ ਮਨੁੱਖ ਨੇ ਇਸ ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਸਿਮਰਿਆ, ਉਸ ਦੇ ਅੰਦਰ ਸ਼ਾਂਤੀ, ਸੁੱਖ, ਆਨੰਦ ਬਣੇ ਰਹਿੰਦੇ ਨੇ। ਰਹਾਉ। ਗੁਰ ਪੂਰਾ ਭੇਟਿਓ ਵਡਭਾਗੀ, ਅੰਤਰਜਾਮੀ ਸੁਘੜ ਸੁਜਾਨ। ਹਾਥ ਦੇ ਰਾਖੇ ਕਰ ਆਪਣੇ, ਬੜ ਸਮਰੱਥ ਨਿਮਾਣਿਆ ਨਿਮਾਣਿਆ ਕੋ ਮਾਣ। ਹੇ ਭਾਈ, ਜਿਸ ਵੱਡੇ ਭਾਗਾਂ ਵਾਲੇ ਬੰਦੇ ਨੂੰ ਪੂਰਾ ਗੁਰੂ ਮਿਲ ਪੈਂਦਾ, ਫਿਰ ਉਹ ਸੋਹਣਾ ਤੇ ਸਿਆਣਾ ਹੋ ਜਾਂਦਾ, ਸੁਘੜ ਹੋ ਜਾਂਦਾ, ਕਿਉਂਕਿ ਪ੍ਰਭੂ ਫਿਰ ਸੁਘੜ ਤੇ ਸਿਆਣਾ, ਜੋ ਵੱਡੀ ਤਾਕਤ ਦਾ ਮਾਲਕ ਹੈ, ਜੋ ਨਿਮਾਣਿਆਂ ਨੂੰ ਆਦਰ ਮਾਣ ਦਿੰਦਾ, ਫਿਰ ਹੱਥ ਦੇ ਕੇ ਆਪਣੇ ਸੇਵਕ ਦੀ ਰੱਖਿਆ ਕਰਦਾ। ਭਰਮ ਭੈ ਬਿਨਸ ਗਏ ਖਿਨ ਭੀਤਰ, ਅੰਧਕਾਰ ਪ੍ਰਗਟੇ ਚਾਨਣ। ਸਾਸ ਸਾਸ ਆਰਾਧੈ ਨਾਨਕ, ਸਦਾ ਸਦਾ ਜਾਈਐ ਕੁਰਬਾਨ। ਹੇ ਭਾਈ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ, ਉਸ ਦੇ ਸਾਰੇ ਡਰ ਭਰਮ ਖਿੰਨ ਚ ਮੁੱਕ ਜਾਂਦੇ ਨੇ। ਨਾਨਕ ਤਾਂ ਹਰੇਕ ਸਾਹ ਦੇ ਨਾਲ ਉਸ ਪਰਮਾਤਮਾ ਨੂੰ ਸਿਮਰਦਾ ਤੇ ਉਸ ਤੋਂ ਸਦਾ ਸਦਕੇ ਜਾਂਦਾ ਹੈ। ਬਿਲਾਵਲ ਮਹਿਲਾ ਪੰਜਵਾਂ। ਦੋਵੈ ਥਾਂਵ ਰਖੇ ਗੁਰ ਸੂਰੇ, ਹਲ ਪਲ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਦਾ, ਸੂਰਮਾ ਗੁਰੂ ਉਸਦਾ ਲੋਕ ਤੇ ਪਰਲੋਕ ਦੋਵੇਂ ਹੀ ਵਿਗੜਨ ਤੋਂ ਬਚਾ ਲੈਂਦਾ। ਪਰਮਾਤਮਾ ਨੇ ਸਦਾ ਹੀ ਅਜਿਹੇ ਮਨੁੱਖ ਦੇ ਲੋਕ ਅਤੇ ਪਰਲੋਕ ਸੋਹਣੇ ਬਣਾ ਦਿੱਤੇ ਨੇ। ਰਹਾਉ।
ਹਰ ਹਰ ਨਾਮ ਜਪਤ ਸੁਖ ਸਹਿਜ, ਮੱਜਨ ਹੋਵਤ ਸਾਧੂ ਧੂਰੇ। ਆਵਣ ਜਾਣ ਰਹੇ ਥਿਤ ਪਾਏ, ਜਨਮ ਮਰਨ ਕੇ ਮਿਟੇ ਬਸੂਰੇ। ਤੇ ਭਾਈ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਦਿਆਂ ਆਨੰਦ ਪ੍ਰਾਪਤ ਹੁੰਦਾ, ਜਨਮ ਮਰਨ ਦੇ ਗੇੜ ਮੁੱਕ ਜਾਂਦੇ ਨੇ, ਟਿਕਾ ਹਿਰਦੇ 'ਚ ਵਸ ਜਾਂਦਾ। ਪ੍ਰੇਮ ਪਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਹਰੀ ਨਾਮ ਜਪਦਾ, ਸੰਸਾਰ ਸਮੁੰਦਰ ਦੇ ਸਾਰੇ ਡਰਾਂ ਭਰਮਾਂ ਤੋਂ ਪਾਰ ਲੰਘ ਜਾਂਦਾ। ਨਾਨਕ ਮਨੁੱਖ ਸਾਰੇ ਦੁੱਖਾਂ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ ਦੀ ਸ਼ਰਨ ਫਿਰ ਉਹ ਪਿਆ ਰਹਿੰਦਾ। ਬਿਲਾਵਲ ਮਹਿਲਾ ਪੰਜਵਾਂ। ਦਰਸ਼ਨ ਦੇਖਤ ਦੋਖ ਨਸੇ, ਕਬੂ ਨਾ ਹੋਵੋ ਦ੍ਰਿਸ਼ਟ ਅਗੋਚਰ, ਜੀ ਕੈ ਸੰਗ ਬਸੇ ਰਹਾਉ। ਹੇ ਪ੍ਰਭੂ, ਤੇਰਾ ਦਰਸ਼ਨ ਕਰਦਿਆਂ ਜੀਵਾਂ ਦੇ ਸਾਰੇ ਵਿਕਾਰ ਦੂਰ ਹੋ ਜਾਂਦੇ ਨੇ। ਹੇ ਪ੍ਰਭੂ, ਮਿਹਰ ਕਰ, ਕਦੇ ਵੀ ਮੇਰੀ ਨਜ਼ਰ ਤੋਂ ਓਹਲੇ ਨਾ ਹੋ, ਸਦਾ ਮੇਰੀ ਜਿੰਦ ਦੇ ਨਾਲ ਵਸਦੇ ਰਹੋ। ਰਹਾਉ। ਪ੍ਰੀਤਮ ਪ੍ਰਾਨ ਆਧਾਰ ਸੁਆਮੀ, ਪੂਰਹਿ ਪ੍ਰਭ ਅੰਤਰ ਜਾਮੀ। ਪ੍ਰੀਤਮ ਪ੍ਰਭੂ, ਜਿੰਦ ਦੇ ਆਸਰੇ ਤੂੰ ਸਭ ਦੇ ਦਿਲ ਦੀ ਜਾਣਨ ਵਾਲਾ, ਸਭ ਚ ਵਿਆਪਕ ਹੈ। ਕਿਆ ਗੁਣ ਤੇਰੇ ਸਾਰ ਸਮਾਰੀ, ਸਾਸ ਸਾਸ ਪ੍ਰਭ ਤੁਝੈ ਚਿਤਾਰੀ। ਪ੍ਰਭੂ, ਮੈਂ ਕਿਹੜੇ ਗੁਣ ਜਪ ਜਪ ਕੇ ਬਿਆਨ ਕਰਾਂ? ਹੇ ਮੇਰੇ ਪ੍ਰਭੂ, ਮੈਂ ਹਰੇਕ ਸਾਹ ਦੇ ਨਾਲ ਤੈਨੂੰ ਯਾਦ ਕਰਨਾ ਵਾ। ਕਿਰਪਾ ਨਿਧ ਪ੍ਰਭ ਦੀਨ ਦਿਆਲਾ, ਜੀ ਜਨ ਕੀ ਕਰੋ ਪ੍ਰਤਪਾਲਾ। ਕਿਰਪਾ ਦੇ ਖਜ਼ਾਨੇ ਪ੍ਰਭੂ, ਦਇਆ ਦੀ ਗਰੀਬਾਂ ਤੇ ਦਇਆ ਕਰਨ ਵਾਲੇ, ਤੁਸੀਂ ਸਾਰੇ ਜੀਵਾਂ ਦੀ ਪਾਲਣਾ ਕਰਦੇ ਹੋ। ਆਠ ਪੇਰ ਪਹਿਰ ਤੇਰਾ ਨਾਮ ਜਨ ਜਾਪੇ, ਨਾਨਕ ਪ੍ਰੀਤ ਲਾਏ ਪ੍ਰਭ ਆਪੇ। ਪ੍ਰਭੂ, ਤੇਰਾ ਸੇਵਕ ਅੱਠੇ ਪਹਿਰ ਤੇਰਾ ਨਾਮ ਜਪਦਾ ਰਹਿੰਦਾ, ਪਰ ਹੇ ਨਾਨਕ, ਉਹ ਮਨੁੱਖ ਸਦਾ ਨਾਮ ਜਪਦਾ ਜਿਸ ਨੂੰ ਪ੍ਰਭੂ ਨੇ ਆਪ ਹੀ ਇਹ ਲਗਨ ਲਾਈ ਹੈ। ਬਿਲਾਵਲ ਮਹਿਲਾ ਪੰਜਵਾਂ। ਧਨ ਤਨ ਜੋਬਨ ਚਲਤ ਗਿਆ, ਰਾਮ ਨਾਮ ਕਾ ਭਜਨ ਕੀਨੋ, ਕਰਤ ਵਿਕਾਰ ਨਿਸਭੋਰ ਪਿਆ ਰਹਾਉ। ਹੇ ਭਾਈ, ਮਨੁੱਖ ਦਾ ਸਰੀਰ, ਧਨ, ਜਵਾਨੀ ਸਭ ਬਸ ਸਹਿਜੇ ਸਹਿਜੇ ਸਾਥ ਛੱਡ ਜਾਂਦੇ ਨੇ, ਪਰ ਇਹਨਾਂ ਦੇ ਮੋਹ 'ਚ ਮਨੁੱਖ ਫਸਿਆ ਰਹਿੰਦਾ, ਸਾਰੀ ਉਮਰ ਫਸ ਕੇ ਕਦੀ ਪ੍ਰਭੂ ਦਾ ਭਜਨ ਨਹੀਂ ਕਰਦਾ। ਰਹਾਉ।
ਅਨੇਕ ਪ੍ਰਕਾਰ ਭੋਜਨ ਨਿਤ ਖਾਤੇ, ਮੁਖ ਦੰਤਾ ਘਸ ਖੀਨ ਖਇਆ। ਮੇਰੀ ਮੇਰੀ ਕਰ ਕਰ ਮੂਠੋ, ਪਾਪ ਕਰਤ ਨਹਿ ਪਰੀ ਦਇਆ। ਭਾਈ, ਕਈ ਕਿਸਮਾਂ ਦੇ ਖਾਣੇ ਨਿਤ ਖਾਂਦਿਆਂ ਨੂੰ ਮੂੰਹ ਦੇ ਦੰਦ ਵੀ ਸਹਿਜੇ ਸਹਿਜੇ ਘਸ ਜਾਂਦੇ ਨੇ ਤੇ ਮਮਤਾ ਦੇ ਪੰਜੇ ਵਿੱਚ ਫਸ ਕੇ ਮਨੁੱਖ ਆਤਮਿਕ ਜੀਵਨ ਦੀ ਰਾਸ ਪੂੰਜੀ ਸਾਰੀ ਲੁਟਾ ਬਹਿੰਦਾ ਹੈ। ਮਹਾ ਵਿਕਾਰ ਘੋਰ ਦੁੱਖ ਸਾਗਰ, ਜਿਸਮੈ ਪ੍ਰਾਣੀ ਗਲਤ ਪਿਆ। ਸ਼ਰਨ ਪਰੇ ਨਾਨਕ ਸੁਆਮੀ ਕੀ, ਬਾਹਾਂ ਪਕਰ ਪ੍ਰਭ ਕਾਢ ਲਿਆ। ਹੇ ਭਾਈ, ਇਹ ਸੰਸਾਰ ਵੱਡੇ ਵਿਕਾਰਾਂ ਤੇ ਭਾਰੇ ਦੁੱਖਾਂ ਦਾ ਸਮੁੰਦਰ ਹੈ ਤੇ ਭਜਨ ਤੋਂ ਖੁੰਝਿਆ ਹੋਇਆ ਮਨੁੱਖ ਸਮੁੰਦਰ ਵਿੱਚ ਡੁੱਬਿਆ ਰਹਿੰਦਾ ਹੈ। ਹੇ ਨਾਨਕ, ਜਿਹੜੇ ਮਨੁੱਖ ਮਾਲਕ ਪ੍ਰਭੂ ਦੀ ਸ਼ਰਨ ਆ ਪਏ, ਉਹਨਾਂ ਨੂੰ ਪ੍ਰਭੂ ਨੇ ਬਾਂਹ ਫੜ ਕੇ ਸੰਸਾਰ ਸਾਗਰ ਤੋਂ ਤਾਰ ਲਿਆ। ਬਿਲਾਵਲ ਮਹਿਲਾ ਪੰਜਵਾਂ। ਆਪਣਾ ਪ੍ਰਭ ਆਇਆ ਚੀਤ, ਦੁਸ਼ਮਨ ਦੁਸ਼ਟ ਰਹੇ ਚਖਮਾਰ। ਕੁਸ਼ਲ ਭਇਆ ਮੇਰੇ ਭਾਈ ਮੀਤ ਰਹਾਉ। ਹੇ ਮੇਰੇ ਵੀਰ, ਮੇਰੇ ਮਿੱਤਰ, ਜਿਸ ਮਨੁੱਖ ਦੇ ਚਿੱਤ ਵਿੱਚ ਪਿਆਰਾ ਪ੍ਰਭੂ ਆ ਵਸਦਾ ਹੈ ਤੇ ਫਿਰ ਦੁਸ਼ਮਣ ਦੁਸ਼ਟ ਭਾਵੇਂ ਭੈੜੇ ਬੰਦੇ ਵੈਰੀ ਉਸ ਨੂੰ ਨੁਕਸਾਨ ਅਪੜਾਉਣ ਦਾ ਜਿੰਨਾ ਮਰਜ਼ੀ ਯਤਨ ਕਰਨ, ਫਿਰ ਕੱਖ ਨਹੀਂ ਵਿਗਾੜ ਸਕਦੇ। ਫਿਰ ਉਹਦੇ ਹਿਰਦੇ 'ਚ ਆਨੰਦ ਖੇੜਾ ਸਦਾ ਬਣਿਆ ਰਹਿੰਦਾ ਰਹਾ। ਗਈ ਬਿਆਦ ਉਪਾਦ ਸਭ ਨਾਸੀ, ਅੰਗੀਕਾਰ ਕੀਓ ਕਰਤਾਰ। ਸ਼ਾਂਤ ਸੂਖ ਅਰ ਆਨੰਦ ਕਨੇਰੇ, ਪ੍ਰੀਤਮ ਨਾਮ ਹਿਰਦੈ ਉਰ ਹਾਰ। ਹੇ ਮੇਰੇ ਮਿੱਤਰ, ਕਰਤਾਰ ਨੇ ਜਦੋਂ ਵੀ ਕਿਸੇ ਦੀ ਸਹਾਇਤਾ ਕੀਤੀ, ਉਸ ਦਾ ਹਰੇਕ ਰੋਗ ਦੂਰ ਹੋ ਗਿਆ। ਪ੍ਰੀਤਮ ਪ੍ਰਭੂ ਦਾ ਨਾਮ ਹਿਰਦੇ 'ਚ ਵਸਾਉਣ ਦੀ ਬਰਕਤ ਨਾਲ ਮਨੁੱਖ ਦੇ ਅੰਦਰ ਸ਼ਾਂਤੀ ਟਿਕਾਅ ਬਣਿਆ ਰਹਿੰਦਾ। ਜੀਉ ਪਿੰਡ ਤਨ ਰਾਸ ਪ੍ਰਭ ਤੇਰੀ, ਤੂੰ ਸਮਰੱਥ ਸੁਆਮੀ ਮੇਰਾ। ਦਾਸ ਆਪਣੇ ਕੋ ਰਾਖਨਹਾਰਾ, ਨਾਨਕ ਦਾਸ ਸਦਾ ਹੈ ਚੇਰਾ। ਹੇ ਪ੍ਰਭੂ, ਮੇਰੀ ਜਿੰਦ, ਮੇਰਾ ਸ਼ਰੀਰ, ਮੇਰਾ ਤਨ ਸਭ ਕੁਛ ਤੇਰਾ ਦਿੱਤਾ ਸਰਮਾਇਆ ਹੈ। ਤੂੰ ਆਪਣੇ ਸੇਵਕਾਂ ਨੂੰ ਉਪਾਧੀਆਂ ਵਿਆਧੀਆਂ ਤੋਂ ਸਦਾ ਬਚਾਉਣ ਵਾਲਾ, ਤੇ ਮੈਂ ਤੇਰਾ ਹੀ ਦਾਸ ਹਾਂ, ਤੇਰਾ ਹੀ ਪ੍ਰਭੂ ਗੁਲਾਮ ਹਾਂ। ਬਿਲਾਵਲ ਮਹਿਲਾ ਪੰਜਵਾਂ। ਗੋਬਿੰਦ ਸਿਮਰ ਹੋਆ ਕਲਿਆਣ, ਮਿਟੀ ਉਪਾਦ ਪਿਆ ਸੁਖ ਸਾਚਾ, ਅੰਤਰਜਾਮੀ ਸਿਮਰਿਆ ਜਾਣ ਰਹਾਉ। ਹੇ ਭਾਈ, ਗੋਬਿੰਦ ਦਾ ਨਾਮ ਸਿਮਰ ਕੇ ਮਨੁੱਖ ਦਾ ਮਨ ਸੁੱਖ ਵਾਲਾ ਬਣ ਗਿਆ। ਮਨੁੱਖ ਨੇ ਹਰੇਕ ਦਿਲ ਦੀ ਜਾਣਨ ਵਾਲੇ ਸੁਜਾਨ ਪ੍ਰਭੂ ਦਾ ਨਾਮ ਸਿਮਰ ਸਿਮਰ ਕੇ ਆਪਣੇ ਦੁੱਖ, ਮਨ ਦੇ ਸਾਰੇ ਉਪਾਦ, ਮਨ ਦੇ ਕਲੇਸ਼ ਸਭ ਮੁਕਾ ਲਏ ਨੇ ਰਹਾਉ।
ਜਿਸ ਕੇ ਜੀ ਤਿਨ ਕੀਏ ਸੁਖਾਲੇ, ਭਗਤ ਜਨਾ ਕੋ ਸਾਚਾ ਤਾਣ। ਦਾਸ ਆਪਣੇ ਕੀ ਆਪੇ ਰਾਖੀ, ਪੈ ਪੰਜਨ ਊਪਰ ਕਰਤੇ ਮਾਨ। ਹੇ ਭਾਈ, ਜਿਸ ਪ੍ਰਭੂ ਨੇ ਸਾਰੇ ਜੀ ਜੰਤ ਇਹ ਬਣਾਏ ਨੇ, ਇਹਨਾਂ ਨੂੰ ਸੁਖੀ ਵੀ ਉਸਨੇ ਆਪ ਹੀ ਕੀਤਾ। ਭਾਵ ਕਿ ਉਹ ਆਪ ਹੀ ਦਾਤਾਂ ਦੇਣ ਵਾਲਾ ਹੈ। ਭਾਈ ਪ੍ਰਭੂ ਆਪਣੇ ਸੇਵਕਾਂ ਦੀ ਇੱਜ਼ਤ ਵੀ ਆਪ ਰੱਖਦਾ, ਭਗਤ ਉਸ ਪ੍ਰਭੂ ਉੱਤੇ ਹੀ ਭਰੋਸਾ ਰੱਖਦੇ ਨੇ। ਭਈ ਮਿੱਤਰਾਈ ਮਿਟੀ ਬੁਰਾਈ, ਦੁਸ਼ਟ ਦੂਤ ਹਰ ਕਾਢੇ ਛਾਣ। ਸੂਖ ਸਹਿਜ ਆਨੰਦ ਕਨੇਰੇ, ਨਾਨਕ ਜੀਵੈ ਹਰ ਗੁਣਾ ਵਖਾਣ। ਸਤਿਗੁਰ ਬਖਸ਼ਿਸ਼ ਕਰਨ ਲੱਗੇ, ਜਿਹੜਾ ਮਨੁੱਖ ਪ੍ਰਭੂ ਦਾ ਨਾਮ ਸਿਮਰਦਾ ਤੇ ਮਹਾਰਾਜ ਕਹਿਣ ਲੱਗੇ ਫਿਰ ਉਹਦਾ ਜਿਹੜਾ ਵੀ ਰੋਗ ਹੈ ਉਹ ਸਭ ਮੁੱਕ ਜਾਂਦਾ। ਪ੍ਰਭੂ ਉਸ ਦਾ ਬੁਰਾ ਚਿਤਵਨ ਵਾਲੇ ਵੈਰੀਆਂ ਨੂੰ ਚੁਣ ਕੇ ਮੁਕਾ ਦਿੰਦਾ, ਦੋਵੇਂ ਕੱਢ ਦਿੰਦਾ। ਹੇ ਨਾਨਕ, ਸੇਵਕ ਦੇ ਹਿਰਦੇ ਸੁੱਖ, ਅਡੋਲਤਾ ਤੇ ਬਹੁਤ ਆਨੰਦ ਫਿਰ ਹਮੇਸ਼ਾ ਬਣੇ ਰਹਿੰਦੇ ਨੇ। ਬਿਲਾਵਲ ਮਹਿਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਪਏ ਕਿਰਪਾਲ, ਕਾਰਜ ਸਗਲ ਸਵਾਰੇ ਸਤਿਗੁਰੂ, ਜਪ ਜਪ ਸਾਧੂ ਭਏ ਨਿਹਾਲ। ਰਹਾਉ। ਹੇ ਭਾਈ, ਜਿਨ੍ਹਾਂ ਮਨੁੱਖਾਂ ਉੱਤੇ ਪਰਮਾਤਮਾ ਦਇਆਵਾਨ ਹੁੰਦਾ, ਗੁਰੂ ਉਹਨਾਂ ਦੇ ਸਾਰੇ ਕੰਮ ਸਿਰੇ ਚਾੜ੍ਹ ਦਿੰਦਾ। ਉਹ ਮਨੁੱਖ ਗੁਰੂ ਦੀ ਓਟ ਹਰ ਵੇਲੇ ਚਿਤਾਰ ਕੇ ਸਦਾ ਪ੍ਰਸੰਨ ਰਹਿੰਦੇ ਨੇ, ਸਦਾ ਖੁਸ਼ ਰਹਿੰਦੇ ਨੇ। ਰਹਾਉ। ਪਾਰ ਬ੍ਰਹਮ ਪ੍ਰਭ ਪਏ ਕਿਰਪਾਲ, ਕਾਰਜ ਸਗਲ ਸਵਾਰੇ ਸਤਿਗੁਰੂ, ਜਪ ਜਪ ਸਾਧੂ ਪਏ ਨਿਹਾਲ। ਰਹਾਉ। ਅੰਗੀਕਾਰ ਕੀਆ ਪ੍ਰਭ ਆਪਣੈ, ਦੋਖੀ ਸਗਲੇ ਪੇਰਵਾਲੋ। ਕੰਠ ਲਾਏ ਰਾਖੇ ਜਨ ਆਪਣੇ, ਉਧਾਰ ਲਿਏ ਲਾਏ ਆਪਣੇ ਪਾਲ। ਭਾਈ ਪ੍ਰਭੂ ਨੇ ਜਿਨ੍ਹਾਂ ਸੇਵਕਾਂ ਦੀ ਸਹਾਇਤਾ ਕੀਤੀ, ਉਹਨਾਂ ਦੇ ਸਾਰੇ ਵੈਰੀ ਨਾਸ ਹੋ ਗਏ। ਉਹਨਾਂ ਦਾ ਬੁਰਾ ਚਿਤਨ ਵਾਲੇ ਸਭ ਹੋ ਗਏ। ਪ੍ਰਭੂ ਨੇ ਆਪਣੇ ਸੇਵਕਾਂ ਨੂੰ ਸਾਦੇ ਆਪਣੇ ਗਲ ਨਾਲ ਲਾ ਕੇ ਉਹਨਾਂ ਦੀ ਸਹਾਇਤਾ ਕੀਤੀ ਹੈ। ਸਹੀ ਸਲਾਮਤ ਮਿਲ ਕਰ ਆਏ, ਨਿੰਦਕ ਕੇ ਮੁਖ ਹੋਏ ਕਾਲ। ਹੇ ਭਾਈ, ਉਹ ਪ੍ਰਭੂ ਦੇ ਸੇਵਕ ਗੁਰੂ ਚਰਨਾਂ 'ਚ ਮਿਲ ਕੇ ਆਤਮਿਕ ਜੀਵਨ ਦੀ ਰਾਸ ਪੂੰਜੀ ਸਮੇਤ ਹਿਰਦੇ ਘਰ 'ਚ ਟਿਕੇ ਰਹਿੰਦੇ ਨੇ। ਨਿੰਦਾ ਕਰਨ ਵਾਲੇ ਮਨੁੱਖ ਬਦਨਾਮੀ ਖੱਟਦੇ ਨੇ। ਕਹੋ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭਏ ਨਿਹਾਲ। ਹੇ ਭਾਈ, ਪ੍ਰਭੂ ਦੇ ਸੇਵਕ ਗੁਰੂ ਚਰਨਾਂ 'ਚ ਮਿਲ ਕੇ ਆਤਮਿਕ ਜੀਵਨ ਦੀ ਰਾਸ ਪੂੰਜੀ ਸਮੇਤ ਹਿਰਦੇ ਘਰ 'ਚ ਟਿਕੇ ਰਹਿੰਦੇ ਨੇ। ਤੇ ਨਾਨਕ ਆਖਦਾ ਮੇਰਾ ਗੁਰੂ ਸਾਰੀ ਸਮਰੱਥਾ ਵਾਲਾ ਹੈ, ਤੇ ਗੁਰੂ ਦਰ ਤੇ ਆਏ ਵਡਭਾਗਿਆਂ ਉੱਤੇ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਖੁਸ਼ ਰਹਿੰਦਾ ਹੈ। ਸਹੀ ਸਲਾਮਤ ਮਿਲ ਕਰ ਆਏ, ਨਿੰਦਕ ਕੇ ਮੁਖ ਹੋਏ ਕਾਲ।
ਕਹੋ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭਏ ਨਿਹਾਲ। ਬਿਲਾਵਲ ਮਹਿਲਾ ਪੰਜਵਾਂ। ਮੂੰਹ ਲਾਲਨ ਸਿਉ ਪ੍ਰੀਤ ਬਨੀ ਰਹਾਉ। ਹੇ ਭਾਈ, ਮੇਰਾ ਪਿਆਰ ਹੁਣ ਸੋਹਣੇ ਪ੍ਰਭੂ ਨਾਲ ਬਣ ਗਿਆ ਰਹਾਉ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਹੇ ਭਾਈ, ਪ੍ਰਭੂ ਨੇ ਪਿਆਰ ਦੀ ਡੋਰੀ ਐਸੀ ਕੱਸੀ ਹੈ, ਇਹ ਡੋਰ ਨਾ ਤੋੜਿਆਂ ਟੁੱਟਦੀ ਨਾ ਛੱਡਿਆਂ ਛੱਡੀ ਜਾ ਸਕਦੀ ਹੈ। ਦਿਨ ਸਰੈਨ ਮਨ ਮਾਹੇ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਪ੍ਰਭੂ ਤੂੰ ਦਿਨ ਰਾਤ ਮਨ ਚ ਵਸਣਾ, ਕਿਰਪਾ ਕਰਕੇ ਪਿਆਰ ਕਾਇਮ ਰੱਖੋ। ਬਲ ਬਲ ਜਾਉ ਸਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਭਾਈ ਉਸ ਪਿਆਰ ਦੀ ਬਰਕਤ ਨਾਲ ਮੈਂ ਹਰ ਵੇਲੇ ਸੋਹਣੇ ਪ੍ਰਭੂ ਤੋਂ ਸਦਕੇ ਜਾਨਾ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੈਂ ਕਰੋ ਕਿਰਪਾ ਠਾਕੁਰ ਆਪਣੀ। ਹੇ ਦਾਸ ਨਾਨਕ ਆਖ ਪ੍ਰਭੂ, ਤੇਰਾ ਸੇਵਕ ਨਾਨਕ ਤੇਰੇ ਦਾਸਾਂ ਦਾ ਦਕਾ ਦਾਸ ਕਹਾਉਂਦਾ, ਠਾਕੁਰ ਆਪਣੀ ਕਿਰਪਾ ਮੇਰੇ ਉੱਤੇ ਕਰੀ ਰੱਖ। ਬਿਲਾਵਲ ਮਹਿਲਾ ਪੰਜਵਾਂ। ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ, ਤਾਕਾ ਹਿਰਦੈ ਧਾਰ ਮਨ ਧਿਆਨ ਰਹਾਉ। ਹੇ ਭਾਈ, ਪਰਮਾਤਮਾ ਦੇ ਚਰਨ ਹਿਰਦੇ ਚ ਵਸਾ ਕੇ ਮੈਂ ਤਾਂ ਸਦਾ ਸਦਕੇ ਜਾਨਾ। ਹੈ ਮੇਰੇ ਮਨ, ਮੇਰਾ ਗੁਰੂ ਵੀ ਪਰਮਾਤਮਾ ਦਾ ਰੂਪ ਹੈ, ਹਿਰਦੇ ਚ ਉਸ ਗੁਰੂ ਦਾ ਧਿਆਨ ਧਰ ਰਹਾਉ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ, ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਾਹ ਪਾਵੋ ਮਾਨ। ਹੇ ਭਾਈ, ਇਹ ਸਾਰਾ ਸੰਸਾਰ ਪਰਮਾਤਮਾ ਦਾ ਬਣਾਇਆ, ਉਹਨੇ ਬਣਾਇਆ, ਇਸ ਲਈ ਜੀਭ ਨਾਲ ਉਸ ਇੱਕੋ ਪਰਮਾਤਮਾ ਦਾ ਨਾਮ ਜਪਿਆ ਕਰੋ। ਸਾਧੂ ਸੰਗ ਪ੍ਰਾਪਤ ਜਾ ਕੋ, ਤਿਨਹੀ ਪਾਇਆ ਇਹ ਨਿਧਾਨ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ। ਹੇ ਭਾਈ, ਨਾਮ ਖਜ਼ਾਨਾ ਉਸ ਮਨੁੱਖ ਨੇ ਹਾਸਲ ਕੀਤਾ ਜਿਸ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੋਈ ਹੈ। ਹੇ ਮੇਰੇ ਮਾਲਕ, ਮਿਹਰ ਕਰ ਮੈਂ ਨਾਨਕ ਨੂੰ ਖੈਰ ਪਾ ਕੇ ਮੈਂ ਸਦਾ ਤੇਰੇ ਗੁਣ ਗਾਉਂਦਾ ਰਹਾਂ। ਬਿਲਾਵਲ ਮਹਿਲਾ ਪੰਜਵਾਂ। ਰਾਖ ਲਿਏ ਸਤਿਗੁਰ ਕੀ ਸ਼ਰਨ, ਜੈ ਜੈਕਾਰ ਹੋਵਾ ਜਗ ਅੰਤਰ, ਪਾਰ ਬ੍ਰਹਮ ਮੇਰੋ ਤਾਰਨ ਤਰਨ ਰਹਾਉ। ਹੇ ਭਾਈ, ਸੰਸਾਰ ਇੱਕ ਸਮੁੰਦਰ ਹੈ, ਜਿਸ ਵਿੱਚੋਂ ਜਿੰਨਾ ਮਨੁੱਖਾਂ ਨੂੰ ਬਚਾਉਣਾ ਚਾਹੁੰਦਾ ਉਹਨਾਂ ਨੂੰ ਗੁਰੂ ਦੀ ਸ਼ਰਨ ਪੈ ਕੇ ਬਚਾ ਲੈਂਦਾ। ਇਸ ਸੰਸਾਰ ਸਮੁੰਦਰ ਚੋਂ ਪਾਰ ਲੰਘਣ ਵਾਸਤੇ ਪਰਮਾਤਮਾ ਮਾਨੋ ਜਹਾਜ਼ ਹੈ ਜੋ ਤਾਰੀ ਜਾ ਰਿਹਾ ਰਹਾਉ। ਵਿਸ਼ਵੰਬਰ ਪੂਰਨ ਸੁਖਦਾਤਾ, ਸਗਲ ਸਮਗਰੀ ਪੋਖਣ ਪਰਨ, ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ। ਹੇ ਭਾਈ, ਪਰਮਾਤਮਾ ਸਾਰੇ ਜਗਤ ਨੂੰ ਪਾਲਣ ਵਾਲਾ ਸਰਵ ਵਿਆਪਕ ਹੈ। ਉਹ ਪਰਮਾਤਮਾ ਹਰੇਕ ਥਾਂ ਵਿੱਚ ਵਸ ਰਿਹਾ, ਸਭਨਾਂ ਵਿੱਚ ਇੱਕ ਰਸ ਹੈ ਉਹ।
ਜੀ ਜੁਗਤ ਵਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਨ ਕਰਨ। ਆਦਿ ਜੁਗਾਦਿ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ। ਹੇ ਮੇਰੇ ਮਾਲਕ, ਸਭ ਜੀਵਾਂ ਦੀ ਜੀਵਨ ਜੁਗਤ ਤੇਰੇ ਵਸ ਵਿੱਚ ਹੈ, ਤੇਰੇ ਵਸ ਵਿੱਚ ਹੀ ਸਾਰੀਆਂ ਤਾਕਤਾਂ ਨੇ। ਹੇ ਨਾਨਕ, ਸ਼ੁਰੂ ਤੋਂ ਹੀ ਪਰਮਾਤਮਾ ਸ਼ਰਨ ਪਿਆਂ ਦੀ ਰੱਖਿਆ ਕਰਦਾ ਰਿਹਾ। ਰਾਗ ਬਿਲਾਵਲ ਮਹਿਲਾ ਪੰਜਵਾਂ, ਦੋ ਪਦੇ ਘਰ ਅੱਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਏਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਰਹਾਉ। ਹੇ ਪ੍ਰਭੂ, ਮੇਰੀ ਆਪਣੀ ਕੋਇਆ ਕੋਈ ਮਾਇਆ ਨਹੀਂ, ਸਭ ਕੁਛ ਤੇਰਾ ਹੈ। ਇੱਕ ਪਾਸੇ ਤਾਂ ਪ੍ਰਭੂ ਮਾਇਆ ਦੇ ਤਿੰਨਾਂ ਗੁਣਾਂ ਤੋਂ ਪਰੇ ਹੈ, ਦੂਜੇ ਪਾਸੇ ਤਿੰਨਾਂ ਗੁਣਾਂ ਦੇ ਵਿੱਚ ਹੈ। ਭਾਵ ਕਿ ਹਰ ਥਾਂ ਤੇ ਪ੍ਰਭੂ ਆਪਣੀਆਂ ਖੇਡਾਂ ਆਪ ਖੇਡ ਰਿਹਾ। ਰਹਾਉ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਾ ਕਹਾ ਠਾਕੁਰ ਕਹਾ ਕਹਾ ਚੇਰਾ। ਹੇ ਭਾਈ, ਹਰੇਕ ਸਰੀਰ ਨਗਰ 'ਚ ਪ੍ਰਭੂ ਆਪ ਹੈ, ਬਾਹਰ ਸਾਰੇ ਜਗਤ ਵਿੱਚ ਵੀ ਆਪ ਹੈ। ਭਾਈ ਪ੍ਰਭੂ ਆਪ ਹੀ ਰਾਜਾ ਹੈ, ਆਪ ਹੀ ਰਈਅਤ ਹੈ, ਆਪ ਹੀ ਮਾਲਕ ਬਣਿਆ। ਕਾਕੋ ਦੁਰਾਉ ਕਾ ਸਿਉ ਬਲ ਬੰਚਾ, ਜਾਂ ਜਾਂ ਪੇਖੋ ਤਹਾਂ ਤਹਾਂ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨਹੇਰਾ। ਹੇ ਭਾਈ, ਮੈਂ ਜਿੱਧਰ ਜਿੱਧਰ ਵੇਖਣਾ ਹਾਂ, ਹਰ ਥਾਂ ਪਰਮਾਤਮਾ ਹੀ ਹਰੇਕ ਦੇ ਅੰਗ ਸੰਗ ਵਸਦਾ ਹੈ। ਹੇ ਨਾਨਕ, ਜਿਸ ਮਨੁੱਖ ਨੂੰ ਪਵਿੱਤਰ ਹਸਤੀ ਵਾਲਾ ਗੁਰੂ ਮਿਲ ਪੈਂਦਾ ਹੈ, ਉਸ ਨੂੰ ਸਮਝ ਪੈ ਜਾਂਦੀ ਹੈ ਕਿ ਸਮੁੰਦਰ 'ਚ ਮਿਲ ਕੇ ਪਾਣੀ ਦੀ ਬੂੰਦ ਸਮੁੰਦਰ ਨਾਲ ਵੱਖਰੀ ਨਹੀਂ, ਇੱਕ ਰੂਪ ਹੋ ਜਾਂਦੀ, ਭਾਵ ਕਿ ਉਹ ਸਮੁੰਦਰ ਦਾ ਹੀ ਰੂਪ ਹੋ ਜਾਂਦੀ ਹੈ। ਬਿਲਾਵਲ ਮਹਿਲਾ ਪੰਜਵਾਂ। ਬਿਲਾਵਲ ਮਹਿਲਾ ਪੰਜਵਾਂ। ਬਿਲਾਵਲ ਮਹੱਲਾ ਪੰਜਵਾਂ। ਤੁਮ ਸਮਰੱਥਾ ਕਾਰਨ ਕਰਨਾ, ਢਾਕਨ ਢਾਕ ਗੋਬਿੰਦ ਗੁਰ ਮੇਰੇ, ਮੋਹਿ ਅਪਰਾਧੀ ਸ਼ਰਨ ਚਰਨ। ਰਹਾਉ। ਹੇ ਮੇਰੇ ਸਭ ਤੋਂ ਵੱਡੇ ਮਾਲਕ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੂੰ ਜਗਤ ਦਾ ਮਾਲਕ ਹੈ। ਗੋਬਿੰਦ ਮੇਰਾ ਪਰਦਾ ਢੱਕ ਲੈ, ਮੈਂ ਪਾਪੀ ਤੇਰੇ ਚਰਨਾਂ ਦੀ ਸ਼ਰਨ ਆਇਆ ਹਾਂ। ਰਹਾਉ। ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠਾਉਰ ਨਾਹੀ ਕਛ ਢੀਠ ਮੁਕਰਨਾ।
ਬੜ ਪ੍ਰਤਾਪ ਸੁਨਿਓ ਪ੍ਰਭ ਤੁਮਰੋ, ਕੋਟ ਅਗੰਮ ਤੇਰੋ ਨਾਮ ਹਰਨਾ। ਜੋ ਕੁਛ ਮੈਂ ਨਿਤ ਕਰਦਾ ਹਾਂ ਪ੍ਰਭੂ ਸਭ ਕੁਛ ਜਾਣਦਾ ਹੈ, ਸਭ ਵੇਖਦਾ ਹੈ। ਮੈਨੂੰ ਢੀਠ ਮੁਕਰਨ ਨੂੰ ਆਦਤ ਹੈ, ਪਰ ਫਿਰ ਵੀ ਪਰਮਾਤਮਾ ਸਭ ਜਾਣਦਾ। ਮੇਰਾ ਪ੍ਰਭੂ, ਮੈਂ ਸੁਣਿਆ ਬੜੀ ਵੱਡੀ ਸਮਰੱਥਾ ਵਾਲਾ, ਕਰੋੜਾਂ ਪਾਪ ਮੁਕਾਨ ਵਾਲਾ। ਹਮਰੋ ਸੁਹਾਉ ਸਦਾ ਸਦ ਭੂਲਣ, ਤੁਮਰੋ ਬਿਰਦ ਪਤਿਤ ਉਧਰਨ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧਿ, ਜੀਵਨ ਪਦ ਨਾਨਕ ਹਰ ਦਰਸ਼ਨ। ਹੇ ਪ੍ਰਭੂ, ਸੀ ਜੀਵਾਂ ਦਾ ਸੁਭਾਅ ਹੀ ਹੈ ਨਿਤ ਭੁੱਲਾਂ ਕਰਦੇ ਰਹਿਣਾ। ਤੇਰਾ ਮੁੱਢ ਕਦੀਮਾਂ ਦਾ ਸੁਭਾਅ ਹੈ ਵਿਕਾਰੀਆਂ ਤੋਂ ਬਚਾਉਣ ਵਾਲਾ। ਕਿ ਤਰਸ ਦੇ ਸੋਮੇ ਕਿਰਪਾਲ ਪ੍ਰਭੂ ਨਾਨਕ ਨੂੰ ਆਪਣਾ ਦਰਸ਼ਨ ਦੀਦਾਰ ਤੁਸੀਂ ਬਖਸ਼ ਦਿਓ। ਬਿਲਾਵਲ ਮਹਿਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰੋ, ਸੰਤਾ ਚਰਨ ਹਮਾਰੋ ਮਾਥਾ, ਨੈਣ ਦਰਸ਼ ਤਨ ਧੂਰ ਪਰੋ। ਰਹਾਉ। ਹੇ ਪ੍ਰਭੂ, ਇਹੋ ਜੀ ਕਿਰਪਾ ਮੇਰੇ ਉੱਤੇ ਕਰੋ ਕਿ ਸੰਤਾਂ ਦੇ ਚਰਨਾਂ ਉੱਤੇ ਮੇਰਾ ਮੱਥਾ ਸਿਰ ਹਮੇਸ਼ਾ ਟਿਕਿਆ ਰਹੇ, ਪਿਆ ਰਹੇ। ਗੁਰ ਕੋ ਸ਼ਬਦ ਮੇਰਾ ਹੀਅਰੈ ਬਸੈ, ਹਰਨਾਮਾ ਮਨ ਸੰਗ ਤਰੋ। ਤਸਕਰ ਪੰਚ ਨਿਵਾਰੋ ਠਾਕੁਰ, ਸਗਲੋ ਪਰਮਾ ਹੋਮ ਜਰੋ। ਹੇ ਪ੍ਰਭੂ, ਮੇਰੇ ਉੱਤੇ ਇਹ ਮਿਹਰ ਕਰੋ, ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਸਦਾ ਵਸਦਾ ਰਹੇ। ਠਾਕੁਰ ਮੇਰੇ ਅੰਦਰੋਂ ਪੰਜੇ ਚੋਰ ਕੱਢ ਦੇ, ਮੇਰੀ ਭਟਕਣਾ ਮੁਕਾ ਦੇ। ਜੋ ਤੁਮ ਕਰੋ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰੋ। ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਸੰਤ ਸੰਗ ਲੈ ਮੋਹਿ ਉਧਰੋ। ਹੇ ਪ੍ਰਭੂ, ਮੇਰੇ ਉੱਤੇ ਮਿਹਰ ਕਰ, ਜੋ ਕੁਛ ਤੂੰ ਕਰਨਾ ਉਸ ਨੂੰ ਮੇਰਾ ਮਨ ਚੰਗਾ ਮੰਨੇ। ਪ੍ਰਭੂ ਤੂੰ ਹੀ ਨਾਨਕ ਨੂੰ ਸਭ ਦਾਤਾਂ ਦੇਣ ਵਾਲਾ, ਤੂੰ ਹੀ ਨਾਨਕ ਨੂੰ ਬਖਸ਼ਣ ਵਾਲਾ। ਬਿਲਾਵਲ ਮਹਿਲਾ ਪੰਜਵਾਂ। ਐਸੀ ਦੀਖਿਆ ਜਨ ਸਿਉ ਮੰਗਾ, ਤੁਮਰੋ ਧਿਆਨ ਤੁਮਾਰੋ ਰੰਗਾ। ਹੇ ਪ੍ਰਭੂ, ਤੇਰੇ ਸੇਵਕਾਂ ਪਾਸੋਂ ਮੈਂ ਸਿੱਖਿਆ ਮੰਗਦਾ ਹਾਂ ਕਿ ਤੇਰੇ ਹੀ ਚਰਨਾਂ ਦਾ ਧਿਆਨ, ਤੇਰਾ ਹੀ ਪ੍ਰੇਮ ਮੇਰੇ ਅੰਦਰ ਬਣਿਆ ਰਹੇ। ਤੁਮਰੀ ਸੇਵਾ ਤੁਮਾਰੇ ਅੰਗਾ। ਰਹਾਉ। ਤੇਰੇ ਹੀ ਸੇਵਾ ਭਗਤੀ ਕਰਦਾ ਰਹਾਂ, ਤੇਰੇ ਹੀ ਚਰਨਾਂ 'ਚ ਜੁੜਿਆ ਰਹਾਂ। ਜਨ ਕੀ ਟਹਿਲ ਸੰਭਾਖਨ ਸੰਭਾਖਨ ਜਨ ਸਿਉ, ਊਠਨ ਬੈਠਨ ਜਨ ਕੈ ਸੰਗਾ। ਜਨ ਚਰ ਰਜ ਮੁਖ ਮਾਥੈ ਲਾਗੀ, ਆਸਾ ਪੂਰਨ ਅਨੰਤ ਤਰੰਗਾ। ਹੇ ਪ੍ਰਭੂ, ਤੇਰੇ ਸੇਵਕਾਂ ਪਾਸੋਂ ਮੈਂ ਇਹ ਦਾਨ ਮੰਗਣਾ ਹਾਂ ਕਿ ਤੇਰੇ ਸੇਵਕਾਂ ਦੀ ਟਹਿਲ ਕਰਦਾ ਰਹਾਂ, ਤੇਰੇ ਸੇਵਕਾਂ ਨਾਲ ਮੇਰਾ ਬੋਲ ਚਾਲ ਰਹੇ, ਮੇਲ ਜੋਲ ਵੀ ਉਹਨਾਂ ਨਾਲ ਰਵੇ। ਤੇਰੇ ਸਭ ਸੇਵਕਾਂ ਦੀ ਚਰਨ ਧੂੜ ਮੇਰੇ ਮੂੰਹ ਉੱਤੇ ਮੱਥੇ ਉੱਤੇ ਲੱਗਦੀ ਰਹੇ। ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਜਨ ਕੇ ਚਰਨ ਤੀਰਥ ਕੋਟ ਗੰਗਾ। ਜਨ ਕੀ ਧੂਰ ਕੀਓ ਮੱਜਨ ਨਾਨਕ, ਜਨਮ ਜਨਮ ਕੇ ਹਰੇ ਕਲੰਗਾ।
ਪਰਮਾਤਮਾ ਦੇ ਸੇਵਕ ਐਸੇ ਹਨ ਕਿ ਉਹਨਾਂ ਦੀ ਸ਼ੋਭਾ ਦਾਗਹੀਨ ਹੁੰਦੀ ਹੈ। ਸੇਵਕਾਂ ਦੇ ਚਰਨ ਗੰਗਾ ਕਰੋੜਾਂ ਤੀਰਥਾਂ ਦੇ ਤੁਲ ਵਰਗੇ ਨੇ। ਹੇ ਨਾਨਕ, ਜਿਸ ਮਨੁੱਖ ਨੇ ਪ੍ਰਭੂ ਸੇਵਕਾਂ ਦੀ ਚਰਨ ਧੂੜ 'ਚ ਇਸ਼ਨਾਨ ਕਰ ਲਿਆ, ਸਮਝ ਲਓ ਉਹਨੇ ਆਪਣੇ ਜਨਮਾਂ ਜਨਮਾਂ ਦੇ ਪਾਪ ਮੁਕਾ ਲਏ। ਬਿਲਾਵਲ ਮਹਿਲਾ ਪੰਜਵਾਂ। ਜਿਉ ਭਾਵੈ ਤਿਉ ਮੋਹਿ ਪ੍ਰਤਪਾਲ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਹਮ ਬਾਰਕ ਤੁਮ ਪਿਤਾ ਕਿਰਪਾ ਰਹਾਉ। ਹੇ ਪ੍ਰਭੂ, ਜਿਵੇਂ ਹੋ ਸਕਦਾ ਸਾਨੂੰ ਔਗਣਾਂ ਤੋਂ ਬਚਾਈ ਰੱਖ। ਪ੍ਰਭੂ ਹੇ ਸਤਿਗੁਰੂ, ਅਸੀਂ ਜੀਵ ਤੁਹਾਡੇ ਹਾਂ, ਤੁਸੀਂ ਸਾਡੇ ਪਾਲਣਹਾਰ ਪਿਤਾ ਹੋ। ਮੈਂ ਨਿਰਗੁਣ ਗੁਣ ਨਾਹੀ ਕੋਈ, ਪਹੁੰਚ ਨਾ ਸਾਕੋ ਤੁਮਰੀ ਘਾਲ। ਤੁਮਰੀ ਗਤ ਮੈਂ ਤੁਮ ਹੀ ਜਾਣੋ, ਜੀਉ ਪਿੰਡ ਸਭ ਤੁਮਰੋ ਮਾਲ। ਹੇ ਪ੍ਰਭੂ, ਮੈਂ ਗੁਣਹੀਨ ਵਿੱਚ ਕੋਈ ਗੁਣ ਨਹੀਂ, ਮੈਂ ਉਸ ਮਿਹਨਤ ਦੀ ਕਦਰ ਨਹੀਂ ਜਾਣਦਾ। ਪ੍ਰਭੂ ਤੂੰ ਕਿਹੋ ਜਿਹਾ ਕਿੱਡਾ ਵੱਡਾ ਹੈ, ਗੱਲ ਤੁਸੀਂ ਆਪ ਜਾਣਦੇ ਹੋ। ਅੰਤਰਜਾਮੀ ਪੁਰਖ ਸੁਆਮੀ, ਅਨਬੋਲਤ ਹੀ ਜਾਣੋ ਹਾਲ। ਤਨ ਮਨ ਸ਼ੀਤਲ ਹੋਏ ਹਮਾਰੋ, ਨਾਨਕ ਪ੍ਰਭ ਜੀਉ ਨਦਰ ਨਿਹਾਲ। ਹਰੇਕ ਦੇ ਦਿਲ ਦੀ ਜਾਣਨ ਵਾਲੇ ਸਰਵ ਵਿਆਪਕ ਮਾਲਕ, ਬਿਨਾਂ ਸਾਡੇ ਬੋਲਣ ਦੇ ਹੀ ਤੂੰ ਸਾਡਾ ਹਾਲ ਜਾਣਦਾ। ਹੇ ਨਾਨਕ ਆਖ ਪ੍ਰਭੂ ਜੀ, ਮਿਹਰ ਦੀ ਨਿਗਾਹ ਨਾਲ ਮੇਰੇ ਵੱਲ ਤੱਕ, ਤਾਂ ਕਿ ਮੇਰਾ ਤਨ ਮੇਰਾ ਮਨ ਠੰਡਾ ਠਾਰ ਹੋ ਜਾਏ। ਬਿਲਾਵਲ ਮਹਿਲਾ ਪੰਜਵਾਂ। ਰਾਖ ਸਦਾ ਪ੍ਰਭ ਆਪਣੇ ਸਾਥ, ਤੂੰ ਹਮਰੋ ਪ੍ਰੀਤਮ ਮਨ ਮੋਹਨਾ, ਤੁਝ ਬਿਨ ਜੀਵਨ ਸਗਲ ਅਕਾਥ ਰਹਾਉ। ਹੇ ਪ੍ਰਭੂ ਕਿਰਪਾ ਕਰੋ, ਸਾਨੂੰ ਹੱਥ ਦੇ ਕੇ ਰੱਖ ਲਓ। ਤੁਸੀਂ ਸਾਡੇ ਪਿਆਰੇ ਹੋ, ਤੁਸੀਂ ਸਾਡੇ ਮਨ ਨੂੰ ਖਿੱਚ ਪਾਉਣ ਵਾਲੇ, ਤੁਹਾਡੇ ਤੋਂ ਬਿਨਾਂ ਜੀਵਨ ਵਿਅਰਥ ਹੈ। ਰਹਾਉ। ਰੰਕ ਤੇ ਰਾਉ ਕਰਤ ਖਿਨ ਪੀਤਰ, ਪ੍ਰਭ ਮੇਰੋ ਅਨਾਥ ਕੋ ਨਾਥ। ਜਲ ਤਗਨ ਮੈਂ ਜਨ ਆਪ ਉਦਾਰੇ, ਕਰ ਆਪਣੇ ਦੇ ਰਾਖੇ ਹਾਥ। ਹੇ ਭਾਈ ਮੇਰਾ ਪ੍ਰਭੂ ਨਿਖਸਮਿਆਂ ਦਾ ਖਸਮ ਹੈ, ਇਹ ਖਿੰਨ ਵਿੱਚ ਕੰਗਾਲ ਨੂੰ ਰਾਜਾ ਬਣਾ ਦਿੰਦਾ, ਤ੍ਰਿਸ਼ਨਾ ਦੀ ਅੱਗ 'ਚ ਸੜਦਿਆਂ ਨੂੰ ਸੇਵਕ ਬਣਾ ਕੇ ਆਪ ਬਚਾਉਂਦਾ। ਸ਼ੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸ਼ਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਰਪ ਅਵਰ ਸਿਆਣਪ ਸਗਲ ਅਕਾਥ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਦਿਆਂ ਸ਼ਾਂਤੀ ਦੇਣ ਵਾਲਾ ਆਨੰਦ ਮਿਲ ਜਾਂਦਾ ਹੈ, ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਹੇ ਨਾਨਕ, ਪਰਮਾਤਮਾ ਦੀ ਸੇਵਾ ਭਗਤੀ ਸਾਰੇ ਖਜ਼ਾਨਿਆਂ ਦਾ ਖਜ਼ਾਨਾ ਹੈ। ਮਾਇਆ ਦੀ ਖਾਤਰ ਵਰਤੀ ਹੋਈ ਸਾਰੀ ਚਤੁਰਾਈ ਪ੍ਰਭੂ ਦੀ ਸੇਵਾ ਭਗਤੀ ਦੇ ਸਾਹਮਣੇ ਵਿਅਰਥ ਹੈ। ਸ਼ੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸ਼ਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।